ਸਾਹਿਬ ਜੀ ਮਹਾਰਾਜ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ। ਹਰ ਸੋ ਹੀਰਾ ਛਾਡ ਕਾਇ ਕਰਾਗ ਕੀਆ, ਤੇ ਨਰ ਦੁਖ ਜਾਏਂਗੇ ਤਦ ਭਾਖੈ ਰਵਿਦਾਸ। ਤੇ ਨਰ ਦੁਖ ਜਾਏਂਗੇ ਤਦ ਭਾਖੈ ਰਵਿਦਾਸ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ ਤੇ ਮਾਵਾਂ ਅਨੁਸਾਰ। ਸਤਿਗੁਰੂ ਜੀ, ਇਸ ਵੇਲੇ ਆਪ ਜੀ ਦੇ ਚਰਨਾਂ 'ਚ ਸਮੂਹ ਸਾਧ ਸੰਗਤ, ਰਵਿਦਾਸ ਸਭਾ ਤੇ ਆਪ ਜੀ ਦੇ ਗੁਰੂ ਘਰ ਦਾ ਸੇਵਾਦਾਰ ਪਰਿਵਾਰ, ਸਮੂਹ ਮੋਮੀ ਪਰਿਵਾਰ ਵੱਲੋਂ ਅਰਦਾਸ ਬੇਨਤੀ ਆ। ਸਤਿਗੁਰੂ ਜੀ, ਆਪ ਜੀ ਨੇ ਅਪਾਰ ਕਿਰਪਾ ਕੀਤੀ। ਸਤਿਗੁਰੂ ਆਪਣੇ ਸੁਣੀ ਅਰਦਾਸ, ਕਾਰਜ ਆਇਆ ਸਗਲਾ ਰਾਸ। ਪਾਤਸ਼ਾਹ, ਮੋਮੀ ਪਰਿਵਾਰ ਦੇ ਬੱਚੇ ਕਾਕਾ ਰਾਕੇਸ਼ ਜੀ ਆਈ ਦੇ ਡਾਕਟਰ ਦਾ ਕੋਰਸ ਪਾਸ ਕਰਨ ਦੀ ਖੁਸ਼ੀ ਵਿੱਚ ਤੇ ਬੱਚੀ ਹਰਪ੍ਰੀਤੀ ਕੌਰ ਲਵੀਨ ਨਰਸ ਦਾ ਕੋਰਸ ਪਾਸ ਕਰਨ ਦੀ ਖੁਸ਼ੀ ਵਿੱਚ ਅਤੇ ਬੱਚੀ ਮੁਸਕਾਨ ਜੀ ਗ੍ਰੈਜੂਏਸ਼ਨ ਦੀ ਖੁਸ਼ੀ ਵਿੱਚ ਪਾਤਸ਼ਾਹ ਪਰਿਵਾਰ ਵੱਲੋਂ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਕਰਦੇ ਹੋਏ ਬੱਚਿਆਂ ਦੀ ਚੜ੍ਹਦੀ ਕਲਾ ਲਈ ਆਪ ਜੀ ਦਾ ਓਟ ਆਸਰਾ ਤਾਣ ਮਾਣ ਲੈਂਦੇ ਹੋਏ ਪਾਤਸ਼ਾਹ ਸਮੂਹ ਮੋਮੀ ਪਰਿਵਾਰ ਵੱਲੋਂ ਸੁੱਖਾਂ ਦੀ ਮਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭੇ। ਪਾਤਸ਼ਾਹ, ਇਸ ਵੇਲੇ ਪਾਠ ਸਮਾਪਨ ਹੋਏ ਹਨ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ ਤੇ ਅੱਜ ਦੇ ਲੰਗਰਾਂ ਦੀ ਸੇਵਾ, ਦੀਵਾਨਾਂ ਦੀ ਸੇਵਾ ਸਮੂਹ ਮੋਮੀ ਪਰਿਵਾਰ ਵੱਲੋਂ ਕੀਤੀ ਗਈ ਹੈ। ਸਤਿਗੁਰੂ ਜੀ ਕਿਰਪਾ ਕਰਨੀ, ਸੇਵਾ ਘਾਲ ਥਾਏ ਪਾਉਣੀ, ਇਹਨਾਂ ਬੱਚਿਆਂ ਨੂੰ ਵੱਧ ਚੜ੍ਹ ਕੇ ਪਾਤਸ਼ਾਹ ਵਿੱਦਿਆ ਦੀ ਦਾਤ, ਹਰ ਮੈਦਾਨ ਹਰ ਦੀਵਾਨ ਫਤਿਹ, ਕਾਮਯਾਬੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਪਾਤਸ਼ਾਹ। ਸਮੂਹ ਮੋਮੀ ਪਰਿਵਾਰ ਸੁਖ ਵਰਤਾਵਣਾ ਰੁਮਾਲੇ ਹਾਜ਼ਰ ਕੀਤੇ ਹਨ, ਬੇਅੰਤ ਮਾਇਆ ਭੇਟਾ ਹਾਜ਼ਰ ਕਰਦੇ ਹਨ। ਪਾਤਸ਼ਾਹ, ਜਿਨ੍ਹਾਂ ਖਜ਼ਾਨੇ ਚੋਂ ਮਾਇਆ ਨਿਕਲੀ, ਖਜ਼ਾਨੇ ਭਰਪੂਰ ਕਰਨੇ, ਕਿਰਤ ਕਮਾਈਆਂ ਸਫਲੀਆਂ ਕਰਨੀਆਂ, ਦਿਨ ਦੁਗਣੀ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਿਸ਼ ਕਰਨੀ, ਆਪਣੇ ਸੇਵਕਾਂ ਦੇ ਪਰਦੇ ਢੱਕਣੇ। ਸਤਿਗੁਰੂ ਜੀ, ਅੱਜ ਫਾਦਰ ਡੇ, ਨਾਲੇ ਹਾੜ ਦੀ ਸੰਗਰਾਂਦ ਦੀ ਆਰੰਭਤਾ ਦੀ ਅਰਦਾਸ, ਕਿਰਪਾ ਕਰਨਾ ਪਾਤਸ਼ਾਹ, ਜੋ ਹਾੜ ਦਾ ਮਹੀਨਾ ਆਰੰਭ ਹੋਇਆ, ਸਮੂਹ ਸੰਗਤਾਂ ਨੂੰ ਸੁਖਦਾਇਕ ਬਣਾਉਣਾ। ਨਾਮ ਜਪਦਿਆਂ ਵੰਡ ਛਕਦਿਆਂ, ਕਿਰਤ ਕਰਦਿਆਂ, ਭਾਣੇ ਵਿੱਚ ਬਤੀਤ ਕਰਾਵਣਾ ਪਾਤਸ਼ਾਹ। ਜਿਨ੍ਹਾਂ ਜਿਨ੍ਹਾਂ ਗੁਰਸਿੱਖ ਮਾਈ ਭਾਈ ਸੰਗਤਾਂ ਵੱਲੋਂ, ਦੂਰੋਂ ਨੇੜੇ ਆਈਆਂ ਸੰਗਤਾਂ ਵੱਲੋਂ ਬੇਅੰਤ ਮਾਇਆ ਗੁਰੂ ਘਰ ਲਈ ਹਾਜ਼ਰ ਕਰਦੇ ਹਨ। ਸਭਨਾਂ ਦੇ ਨਾਮ ਆਪ ਜਾਣੀ ਜਾਣ ਹੋ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਸਭਨਾਂ ਦੇ ਆਸ ਮਨੋਰਥ ਪੂਰੇ ਕਰਨੇ, ਕਦਮ ਕਦਮ ਲੇਖੇ ਲਾਵਣੇ ਪਾਤਸ਼ਾਹ। ਗ੍ਰਹਿ ਪਰਿਵਾਰਾਂ ਚੜ੍ਹਦੀ ਕਲਾ, ਸੁਖ ਸ਼ਾਂਤੀ। ਇਸ ਵੇਲੇ ਆਪ ਜੀ ਦੇ ਹਜ਼ੂਰ ਪਵਿੱਤਰ ਕੜਾਹ ਪ੍ਰਸਾਦ ਦੀ ਦੇਗ, ਗੁਰੂ ਕਾ ਲੰਗਰ ਹਾਜ਼ਰ ਏ, ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸਾਦ ਸਮੂਹ ਸਾਧ ਸੰਗਤ ਦੇ ਰਸਨੇ ਲਾਇਕ ਹੋਵੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਿਰਪਾ ਕਰੋ, ਪਾਵਨ ਹੁਕਮਨਾਮੇ ਬਖਸ਼ੋ ਤੇ ਦੀਵਾਨ ਸਜਾਉਣ ਦੀ ਆਗਿਆ ਬਖਸ਼ੋ ਜੀ। ਸੁਖ ਹੋਵੇ, ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋ ਬੋਲੇ ਸੋ ਨਿਰਭੈ। ਗੁਰਦਾਸ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।